ਪੁਲਿਸ ਨੂੰ ਮੂੰਹ ਚੜਾਂਦੀ ਗਾਲ ਕੱਢਣ ਵਾਲੀ ਵੀਡੀਓ ਪਾਉਣਾ ਉਸ ਵੇਲੇ ਨੌਜਵਾਨ ਨੂੰ ਪਿਆ ਮਹਿੰਗਾ ਜਦੋਂ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੰਜਾਬ ਪੁਲਿਸ ਉਸਦੇ ਘਰ ਜਾ ਪੁਜੀ ਦੇਣ ਗਿਫਟ ਮਾਮਲਾ ਹੁਸ਼ਿਆਰਪੁਰ ਇਲਾਕੇ ਦਾ ਦੱਸਿਆ ਜਾ ਰਿਹਾ ਹੈ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਅੱਜ ਦਿਨ ਹੀ ਨੌਜਵਾਨ ਆਪਣੀ ਚੜ੍ਹਤ ਬਣਾਉਣ ਲਈ ਨਵੇਂ-ਨਵੇਂ ਤਰੀਕੇ ਲੱਭਦੇ ਰਹਿੰਦੇ ਹਨ ਆਪਣੇ ਆਪ ਨੂੰ ਸੋਸ਼ਲ ਮੀਡੀਆ ਤੇ ਪਪੂਲਰ ਕਰਨ ਲਈ ਇੱਕ ਨੌਜਵਾਨ ਨੇ ਪੁਲਿਸ ਨੂੰ ਮੂੰਹ ਚੜਾਂਦੀ ਗਾਲ ਕੱਢਣ ਵਾਲੀ ਵੀਡੀਓ ਪੋਣਾ ਉਸ ਲਈ ਮਹਿੰਗਾ ਪਿਆ ਗਿਆ ਜਦੋਂ ਇਹ ਵੀਡੀਓ ਪੁਲਿਸ ਕੋਲ ਵੀ ਪਹੁੰਚ ਗਈ ਅਤੇ ਪੁਲਿਸ ਨੇ ਸ਼ੁਰੂ ਕੀਤੀ ਇਸ ਨੌਜਵਾਨ ਦੀ ਪਾਲ ਵਾਇਰਲ ਵੀਡੀਓ ਵਿੱਚ ਮੋਟਰਸਾਈਕਲ ਦਾ ਨੰਬਰ ਲੈ ਕੇ ਪੀਸੀਆਰ ਇੰਚਾਰਜ ਸੁਭਾਸ਼ ਭਗਤ ਨੇ ਆਰਟੀਓ ਆਫਿਸ ਦੀ ਮਦਦ ਨਾਲ ਇਸ ਦਾ ਪਤਾ ਕਟਵਾਇਆ ਅਤੇ ਜਾਪੁਜੀ ਦੇਣ ਗਿਫਟ ਜਦੋਂ ਨੌਜਵਾਨ ਘਰ ਨਹੀਂ ਮਿਲਿਆ ਤਾਂ ਉਸਦੇ ਕਾਲਜ ਜਾ ਕੇ ਮੋਟਰਸਾਈਕਲ ਸਹਿਤ ਨੌਜਵਾਨ ਨੂੰ ਲਿਆਂਦਾ ਥਾਣੇ ਅਤੇ ਉਸਦੇ ਘਰ ਵਾਲਿਆਂ ਨੂੰ ਕੀਤਾ ਸੂਚਿਤ ਅਤੇ ਨਾਲ ਹੀ ਜਿੱਥੇ ਨੌਜਵਾਨ ਕੋਲੋਂ ਉਸ ਦੀ ਗਲਤੀ ਮਨਵਾਈ ਉੱਥੇ ਹੀ ਮੋਟਰਸਾਈਕਲ ਬਾਊਂਡ ਕਰਕੇ ਨੌਜਵਾਨ ਨੂੰ ਦਿੱਤਾ ਚਲਾਣ ਦਾ ਇਹ ਵਿਸ਼ੇਸ਼ ਗਿਫਟ ਦੇਖੋ ਤੇ ਹਾਂ ਪੂਰੀ ਵੀਡੀਓ ਆਈਨਾ ਟੀਵੀ ਤੋਂ ਹਰੀਸ਼ ਭੰਡਾਰੀ ਦੀ ਇਹ ਵਿਸ਼ੇਸ਼ ਰਿਪੋਰਟ ਜਿਹੜੀਆਂ ਸੋਸ਼ਲ ਮੀਡੀਆ ਤੇ ਪੁਲਿਸ ਦੇ ਖਿਲਾਫ ਬਣਾ ਕੇ ਪਾਈ ਸੀ ਜਿਸ ਬਾਰੇ ਮੈਨੂੰ ਨਹੀਂ ਪਤਾ ਸੀ ਕਿ ਇਸ ਦਾ ਅਮਿਆਜਾ ਗੀ ਭੋਗਤਣਾ ਪਊਗਾ ਅੱਜ ਮੈਨੂੰ ਪੁਲਿਸ ਅੱਜ ਮੈਨੂੰ ਸ਼ਾਹਰ ਪੁਲਿਸ ਨੇ ਮੋਟਰਸਾਈਕਲ ਦੇ ਇਸ ਮੇਤੇ ਕਾਬੂ ਕਰ ਲਿਆ ਹੈ ਅਤੇ ਮੇਰਾ ਮੋਟਰਸਾਈਕਲ ਬੰਦ ਕਰ ਦਿੱਤਾ ਹੈ ਅਤੇ ਮੈਂ ਸਾਰੇ ਪਾਲਸੀ ਪ੍ਰਸ਼ਾਸਨ ਨੂੰ ਇਹ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਅਤੇ ਉਹ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਤਰ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਣਾ ਕੇ ਨਾ ਪਾਈ ਜਾਵੇ ਤੇ ਹਰਬਰ ਪਾਲਸੀ ਕਿਸੇ ਕੋਈ ਗਲਤ ਬੰਦੇ ਨੂੰ ਬਖਸ਼ੀ ਨਹੀਂ ਇਹ ਇੱਕ ਮੋਟਰਸਾਈਕਲ ਸੀਗਾ ਜਿਹੜਾ ਗਵਰਨਮੈਂਟ ਕਾਲਜ ਤੋਂ ਜਾ ਰਿਹਾ ਸੀਗਾ ਪ੍ਰਭਾਤ ਚੌਂਕ ਨੂੰ ਜਿੱਤੇ ਦੋ ਮੁੰਨੇ ਵਿਅਕਤੀ ਬੈਠੇ ਸੀਗੇ ਤੇ ਜਿਨ੍ਹਾਂ ਨੇ ਇੱਕ ਗੀਤ ਲਾਇਆ ਸੀ ਕਿ ਜਿਹੜੇ ਪੁਲਿਸ ਮੁਲਾਜ਼ਮ ਨਾਕੇ ਤੇ ਖਲੋਤੇ ਆ ਅੱਗੋਂ ਭੈਣ ਦੀ ਗਾਲ ਕੱਢ ਕੇ ਕਿਹਨਾਂ ਨੂੰ ਗੋਲੀ ਮਾਰਦੇ ਇਹ ਸੋਸ਼ਲ ਮੀਡੀਆ ਉੱਪਰ ਜਿਹੜੀ ਸੀਗੀ ਵਾਇਰਲ ਹੋਈ ਸੀ ਵੀਡੀਓ ਜਿਹੜੀ ਮੇਰੇ ਕੋਲ ਪਹੁੰਚੀ ਹੈ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਮਾਨਯੋਗ ਐਸਐਸਪੀ ਸ਼੍ਰੀ ਸਤਿੰਦਰ ਲੰਮਾ ਜੀ ਨੇ ਜਿਹੜੀਆਂ ਇਹ ਜਿਹੜੀਆਂ ਛੋਟੀਆਂ-ਛੋਟੀਆਂ ਹਰਕਤਾਂ ਹੈ ਜਿਹੜੀਆਂ ਕਰਕੇ ਜਿਹੜੀ ਯੁਵਾ ਪੀੜ੍ਹੀ ਹੈ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੀ ਹੈ ਤੇ ਜਾਂ ਟ੍ਰੈਫਿਕ ਰੂਲ ਦੀ ਜਿਹੜੀ ਹੈ ਵਾਇਲੇਸ਼ਨ ਕਰਦੀ ਉਹਨਾਂ ਦੇ ਬੌਸ ਕੰਜਾ ਕਸੇ ਹੋਣੇ ਉਹ ਬਿਲਕੁਲ ਇਹਨਾਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੇ ਉਹਨਾਂ ਸਾਹਮਣੇ ਇਹ ਜੀ ਹਦਾਇਤਾਂ ਕੀਤੀਆਂ ਕਿ ਇਹਨਾਂ ਚੀਜ਼ਾਂ ਨੂੰ ਬਿਲਕੁਲ ਬਰਦਾਸ਼ਤ ਨਾ ਕੀਤਾ ਜਾਵੇ ਅਸੀਂ ਇਸ ਬੱਚੇ ਦਾ ਜਿਹੜਾ ਐਡਰੈਸ ਸੀਗਾ ਕੱਲ ਕਢਵਾਉਂਦੇ ਰੇ ਸਰਦਨ ਪਰ ਨਾਟ ਫਾਊਂਡ ਹੁੰਦਾ ਰਿਹਾ ਅੱਜ ਸਵੇਰੇ ਫਿਰ ਮੈਂ ਆਪਣੀ ਟੀਮ ਭੇਜ ਕੇ ਆਰਟੀਓਫਿਸ ਸ਼ਹਿਰਪੁਰ ਤੋਂ ਇਹਦਾ ਜੋ ਐਡਰੈਸ ਸੀਗਾ ਉਹ ਕਢਾਇਆ ਇਹਦੇ ਘਰ ਟੀਮ ਭੇਜੀ ਪਰ ਇਹ ਘਰ ਸਾਨੂੰ ਮਿਲਿਆ ਨਹੀਂ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਇਹ ਬੱਚਾ ਇੱਥੇ ਜਿਹੜਾ ਹੈਗਾ ਕਾਲਜ ਆ ਉਹਦੇ ਵਿੱਚ ਪੜਦਾ ਜਿਸ ਨੂੰ ਕਾਲਜ ਦੇ ਵਿੱਚੋਂ ਜਾ ਕੇ ਅਸੀਂ ਮੋਟਰਸਾਈਕਲ ਸਮੇਤ ਇਹਨੂੰ ਫੜ ਲਿਆ ਉਸ ਤੋਂ ਬਾਅਦ ਜਿਹੜੇ ਇਹਦੇ ਪੇਰੈਂਟਸ ਆ ਅਸੀਂ ਉਹਨੂੰ ਮ ਬਣਾਇਆ ਆਪਣੇ ਕੋਲ ਕਿਉਂਕਿ ਬੱਚੇ ਨੇ ਗਾਲ ਕੱਢ ਕੇ ਮਤਲਬ ਉਹ ਵਿੱਚ ਜਿਹੜਾ ਗੀਤ ਲਾਇਆ ਸੀ ਮੈਂ ਨਹੀਂ ਕਹਿੰਦਾ ਕਿ ਸਾਨੂੰ ਇਹਨੇ ਗਾਲ ਕਢੀ ਹੈ ਪੁਲਿਸ ਮੁਲਾਜ਼ਮ ਨੂੰ ਇਹਦੇ ਨਾਲ ਪਿੱਛੇ ਗੀਤ ਲੱਗਾ ਸੀ ਉਹਦੇ ਆ ਔਰ ਲੱਗਾ ਇਹਦੇ ਵੱਲੋਂ ਸੀਗਾ ਇਸ ਕਰਕੇ ਇਹਦਾ ਖਮਿਆਜਾ ਜਿਹੜਾ ਇਹਨੂੰ ਹੀ ਪੁੱਛਣਾ ਇਹਨੇ ਕੋਸ਼ਿਸ਼ ਕੀਤੀ ਹੈ ਸਾਨੂੰ ਗੁੱਸੇ 'ਚ ਲਿਆਉਣ ਦੀ ਵੀ ਪੁਲਿਸ ਇਦਾਂ ਕਰਨ ਨਾਲ ਗੁੱਸੇਜ ਆ ਜੂਗੀ ਜੋ ਆਪਣਾ ਸੰਤੁਲਨ ਹੈ ਉਹਨੂੰ ਖਰਾਬ ਕਰੂਗੀ ਨਹੀਂ ਅਸੀਂ ਆਪਣਾ ਸੰਤੁਲਨ ਬਿਲਕੁਲ ਖਰਾਬ ਨਹੀਂ ਕੀਤਾ ਸਾਡਾ ਸੰਤੁਲਨ ਦਿਮਾਗੀ ਸੰਤੁਲਨ ਉਦਾਂ ਹੀ ਹੈ ਜਿਦਾਂ ਪਹਿਲਾਂ ਸੀਗਾ ਤੇ ਜਿਹੜਾ ਕਿਸੇ ਨੂੰ ਦੁੱਖ ਦੇਣਾ ਉਹ ਕਿਦਾਂ ਦਿੱਤਾ ਜਾ ਸਕਦਾ ਮਿੱਥਿਆ ਬੋਲ ਕੇ ਗੁੱਸੇ ਨਾਲ ਬੋਲ ਕੇ ਤੇ ਗੰਦੇ ਸ਼ਬਦ ਬੋਲ ਕੇ ਜਿਹੜਾ ਉਹਨੂੰ ਦੁੱਖ ਦਿੱਤਾ ਜਾ ਸਕਦਾ ਇਹਨੇ ਬੋਲਿਆ ਪਰ ਅਸੀਂ ਉਹ ਤੋਂ ਕੋਈ ਦੁਖੀ ਨਹੀਂ ਹੋਏ ਅਸਲ ਹੁਣ ਦੁਖੀ ਇਹ ਆਪ ਹੋਵੇ ਇਹਨੇ ਸਾਨੂੰ ਕੋਸ਼ਿਸ਼ ਕੀਤਾ মিਥਿਆ বোলকে দুখী ਕਰਨ ਦੀ ਅਸੀਂ ਉਹਨਾਂ ਨੂੰ ਸੱਚ ਬੋਲ ਕੇ ਦੁਖੀ ਕਰਨਾ ਜੋ ਇਹਨੇ ਕੀਤਾ ਹੁਣ ਇਹਨੇ ਜੋ ਬੋਲਿਆ ਇਹਦਾ ਚਲਾਨ ਜਿਹੜਾ ਮੋਟਰਸਾਈਕਲ ਅਸੀਂ ਉਹ ਬੰਦ ਕਰ ਦਿੱਤਾ ਤੇ ਉਹਨੇ ਸਾਨੂੰ ਕਾਗਜ਼ ਪੱਤਰ ਲਿਆ ਕੇ ਦਿਖਾਊਗਾ ਤੇ ਫਿਰ ਆਪਾਂ ਇਹਦੇ ਮੋਟਰਸਾਈਕਲ ਇਹਨੂੰ ਦੇ ਦਾਂਗੇ ਤੇ ਮੈਂ ਗਾਂ ਵਾਸਤੇ ਇਹਨੂੰ ਵੀ ਬੇਨਤੀ ਕਰਦਾ ਕਿ ਬੇਟਾ ਤੂੰ ਬਹੁਤ ਛੋਟਾ ਹੈ ਬੱਚਾ ਤੂੰ ਸਾਡਾ ਆਪਣਾ ਬੱਚਾ ਤੂੰ ਸਾਨੂੰ ਜਿੰਨੀ ਮਰਜ਼ੀ ਗਾਲਾਂ ਕੱਢਦਾ ਸਾਨੂੰ ਗੁੱਸਾ ਆਉਂਦਾ ਹੀ ਨਹੀਂ ਠੀਕ ਹੈ ਅਸੀਂ ਨਾ ਗੁੱਸਾ ਕਰਨਾ ਕਿਉਂਕਿ ਸਾਡਾ ਕੰਮ ਆਪਣਾ ਪੀਸ ਆਫ ਮਾਈਂਡ ਜਿਹੜਾ ਰੱਖਣਾ ਕਾਬੂ 'ਚ ਰੱਖਣਾ ਜਿੱਦਾਂ ਸਮ ਟ੍ਰੇਨਿੰਗ 'ਚ ਪੜਾਇਆ ਜਾਂਦਾ 14 ਇੱਕ ਚੁਪਣਾ 14 ਦੋ ਸਲੂਟ 14 ਚਾਰ ਪੁਲਿਸ ਦਾ ਪਬਲਿਕ ਨਾਲ ਵਰਤਾਲ ਤੁਸੀਂ ਸਾਨੂੰ ਗਾਲਾਂ ਕੱਢੋ ਜੋ ਮਰਜ਼ੀ ਕਰੋ ਅਸੀਂ ਤੁਹਾਡੇ ਨਾਲ ਆਪਣਾ ਵਰਤਾਲ ਉਹ ਵਧੀਆ ਹੀ ਰੱਖਣਾ ਕਿਉਂਕਿ ਤੁਸੀਂ ਸਾਡੇ ਦੋਸਤੋਂ ਤੁਸੀਂ ਸਾਡੇ ਮਿੱਤਰੋਂ ਤੁਸੀਂ ਟੈਕਸ ਦੇ ਰਹੇ ਹੋ ਤੇ ਸਾਨੂੰ ਜਿਹੜੀ ਉਹ ਸੇਵਾ ਜੀ ਮਿਲ ਰਹੀ ਹੈ ਇਸ ਤਰ੍ਹਾਂ ਕਿ ਅਸੀਂ ਬੇਟਾ ਬਿਲਕੁਲ ਗੁੱਸੇ ਜਿ ਨਹੀਂ ਆਣਾ ਇਹ ਆਪਣਾ ਜਿਹੜਾ ਖਿਆਲ ਹੈ ਤੁਸੀਂ ਕੱਢ ਦਿਓ ਪਰ ਜਿਹੜੀ ਤੁਸੀਂ ਗਲਤੀ ਕੀਤੀ ਹੈ ਉਹਦਾ ਦਸ਼ਾਨਾ ਜਰੂਰ ਮਿਲੇਗਾ ਥੈਂਕ ਯੂ